ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਅੰਦਰ ਬੈਠੇ ਸਨਮਾਨਯੋਗ ਸਤਸੰਗੀ ਜਨੋ, ਗੁਰੂ ਪਾਤਸ਼ਾਹ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਸਮੂਹ ਸਿੱਖ ਪਰਿਵਾਰ, ਸਮੂਹ ਸਾਧ ਸੰਗਤ ਤੋਂ ਮਿਲ ਕੇ ਹਫ਼ਤਾਵਾਰੀ ਦੀਵਾਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦੀਵਾਨ ਅਤੇ ਸੰਗਰਾਂਦ ਦੇ ਦਿਹਾੜੇ ਦੇ ਦੀਵਾਨ ਸਜਾਏ ਨੇ। ਆਪਾਂ ਸਾਰਿਆਂ ਨੇ ਮਿਲ ਕੇ ਸੰਪੂਰਨ ਸੁਖਮਨੀ ਸਾਹਿਬ ਬਾਣੀ ਦੇ ਜਾਪ ਕੀਤੇ ਨੇ। ਉਸ ਤੋਂ ਉਪਰੰਤ ਸ਼ਬਦ ਕੀਰਤਨ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਈ ਹੈ। ਤੇ ਗੁਰੂ ਸਾਹਿਬ ਇਹੋ ਬਖਸ਼ਿਸ਼ ਕਰਦੇ ਨੇ ਕਿ ਪਿਛਲੇ ਮਹੀਨੇ ਦੀਆਂ ਅੰਤਮ ਪੰਕਤੀਆਂ ਦੇ ਅੰਦਰ ਗੁਰੂ ਸਾਹਿਬ ਨੇ ਇਹੋ ਬਚਨ ਕੀਤੇ ਨੇ, ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ, ਨਾਨਕ ਕੋ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ, ਕਤਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਗ। ਜਦੋਂ ਵੀ ਆਪਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਇਹੋ ਗੱਲ ਆਖੀ ਹੈ, ਇੱਕ ਦੇ ਉੱਤੇ ਟੇਕ ਰੱਖਦਿਆਂ ਗੁਰੂ ਕੀ ਸੰਗਤ ਦੇ ਅੰਦਰ ਆ ਕੇ ਗੁਰਬਾਣੀ ਪੜ੍ਹ ਕੇ, ਸੁਣ ਕੇ, ਵਿਚਾਰ ਕਰਕੇ ਉਸ ਨੂੰ ਆਪਣੇ ਜੀਵਨ ਦੇ ਅੰਦਰ ਢਾਲਣਾ ਹੈ। ਆਪਾਂ ਹਰ ਰੋਜ਼ ਨਿਤਨੇਮ ਕਰਦੇ ਹਾਂ, ਹਰ ਘਰ ਦੇ ਅੰਦਰ ਨਿਤਨੇਮ ਹੁੰਦਾ ਹੈ। ਜਦੋਂ ਅਸੀਂ ਸੰਗਤ ਦੇ ਅੰਦਰ ਆਉਂਦੇ ਹਾਂ, ਗੁਰਬਾਣੀ ਨੂੰ ਸੁਣਦੇ ਹਾਂ ਤੇ ਜੀਵਨ ਦੇ ਅੰਦਰ ਜਦੋਂ ਉਹ ਵਿਚਾਰਾਂ ਨੂੰ ਢਾਲਦੇ ਹਾਂ ਤੇ ਫਿਰ ਪਤਾ ਲੱਗਦਾ ਹੈ ਜੀਵਨ ਕਿਤਨਾ ਸੁਚੱਜਾ ਹੋ ਜਾਂਦਾ ਹੈ, ਕਿਤਨੀ ਸੱਚ ਦੀ ਵਿਚਾਰ ਹੋ ਜਾਂਦੀ ਹੈ। ਕਿਉਂਕਿ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਜਦੋਂ ਆਪਾਂ ਗੱਲ ਕਰੀਏ, ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਪੰਗਤ ਦੇ ਅੰਦਰ ਆ ਕੇ ਮਨੁੱਖ ਨੇ ਆਪਾ ਵੈਰ ਵਿਰੋਧ ਮਿਟਾਉਣਾ ਹੈ। ਜਦੋਂ ਸੰਗਤ ਦੇ ਅੰਦਰ ਆ ਕੇ, ਲੰਗਰ ਦੇ ਅੰਦਰ ਆ ਕੇ ਮਨੁੱਖ ਇੱਕ ਦੂਜੇ ਦੇ ਨਾਲ ਸੇਵਾ ਭਾਵਨਾ, ਮੋਢੇ ਦੇ ਨਾਲ ਮੋਢਾ ਜੋੜ ਕੇ ਚਾਹ ਪਾਣੀ ਦਾ ਲੰਗਰ ਛਕਦਾ ਹੈ, ਤਾਂ ਉਸ ਨੂੰ ਇੱਕ ਅਲੱਗ ਹੀ ਆਨੰਦ ਮਹਿਸੂਸ ਹੁੰਦਾ ਹੈ। ਜਦੋਂ ਮਨੁੱਖ ਗੁਰੂ ਘਰ ਅੰਦਰ ਆ ਕੇ ਸੇਵਾ ਕਰੇਗਾ, ਇੱਕ ਦੂਜੇ ਨਾਲ ਬੋਲਚਾਲ ਕਰੇਗਾ, ਤਾਂ ਇੱਕ ਦੂਜੇ ਦੀ ਮਨ ਦੀ ਵੈਸੇ ਜਾਣ ਲਵੇਗਾ। ਉਸ ਤੋਂ ਉਪਰੰਤ ਜਦੋਂ ਅਸੀਂ ਸੰਗਤ ਦੇ ਅੰਦਰ ਆਵਾਂਗੇ, ਉਹੀ ਆਪਸੀ ਪ੍ਰੇਮ ਭਾਵ ਸਾਡੇ ਮਨ ਦੇ ਅੰਦਰ ਹੋਵੇਗਾ। ਤੇ ਕਿਤਨੀ ਵੱਡੀ ਬਖਸ਼ਿਸ਼ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹੈ ਵੀ ਸਭ ਤੋਂ ਪਹਿਲਾਂ ਮਨੁੱਖ ਆ ਕੇ ਆਪਣਾ ਜਿਹੜੀ ਸਰੀਰ ਦੀ ਭੁੱਖ ਨੂੰ ਮਿਟਾਉਂਦਾ ਹੈ ਅਤੇ ਫਿਰ ਦਰਬਾਰ ਦੇ ਅੰਦਰ ਆ ਕੇ ਜੋ ਸਰੀਰ ਦੀ ਭੁੱਖ ਦੇ ਨਾਲ ਮਾਨਸਿਕ ਭੁੱਖ ਹੈ, ਜਿਸ ਦੇ ਨਾਲ ਜੀਵਨ ਸੁਚੱਜਾ ਹੋ ਜਾਵੇਗਾ, ਮਨੁੱਖ ਉਸ ਭੁੱਖ ਨੂੰ ਵੀ ਮਿਟਾ ਲੈਂਦਾ ਹੈ। ਸੋ ਗੁਰੂ ਸਾਹਿਬ ਮੰਗਤ ਦੇ ਮਹੀਨੇ ਦੇ ਅੰਦਰ ਵੀ ਇਹੋ ਬਚਨ ਕਰਦੇ ਨੇ ਕਿ ਜਦੋਂ ਜੀਵ ਇਸਤਰੀਆਂ ਇਸ ਠੰਡੇ ਮਹੀਨੇ ਦੇ ਅੰਦਰ ਆ ਕੇ ਗੁਰੂ ਦੀ ਹਜ਼ੂਰੀ ਦੇ ਅੰਦਰ ਬੈਠਦੀਆਂ ਨੇ, ਮਿਲ ਬੈਠ ਕੇ ਉਸ ਅਕਾਲ ਪੁਰਖ ਦੀ ਸ਼ੋਭਾ ਸੁਣਦੀਆਂ ਨੇ, ਆਪਣੇ ਜੀਵਨ ਦੇ ਅੰਦਰ ਢਾਲਦੀਆਂ ਨੇ, ਉਹਨਾਂ ਦਾ ਜੀਵਨ ਬਹੁਤ ਸੋਹਣਾ ਹੋ ਜਾਂਦਾ ਹੈ। ਤੇ ਜਿਨ੍ਹਾਂ ਨੇ ਤਨ ਮਨ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਲਿਆ ਹੈ, ਉਹ ਸਦਾ ਹੀ ਸੁਖੀ ਰਹਿੰਦੇ ਨੇ। ਉਹ ਕਦੀ ਵੀ ਗੁਰੂ ਦੇ ਹੁਕਮ ਤੋਂ ਬਾਹਰ ਨਹੀਂ ਚੱਲਦੇ। ਉਹਨਾਂ ਦੇ ਜੀਵਨ ਦੇ ਅੰਦਰ ਕਦੇ ਵੀ ਦੁੱਖ ਨਹੀਂ ਆਉਂਦਾ ਅਤੇ ਉਹਨਾਂ ਦੇ ਜੀਵਨ ਦੇ ਅੰਦਰ ਸਦਾ ਹੀ ਖੁਸ਼ੀਆਂ ਮਹਿਸੂਸ ਹੁੰਦੀਆਂ ਨੇ। ਮਹਾਰਾਜ ਕਿਰਪਾ ਕਰਨ, ਅਸੀਂ ਬਾਬਾ ਦੀਪ ਸਿੰਘ ਜੀ ਦੇ ਜੀਵਨ ਨੂੰ ਪੜ੍ਹੀਏ, ਜਾਣੀਏ ਉਹਨਾਂ ਦੀ ਸ਼ਹਾਦਤ ਬਾਰੇ ਅਤੇ ਕਿਸ ਤਰ੍ਹਾਂ ਉਹਨਾਂ ਨੇ ਸਾਡੇ ਲਈ ਆਪਾ ਆਪ ਕੁਰਬਾਨ ਕੀਤਾ ਹੈ। ਅਤੇ ਸਾਰੀਆਂ ਹੀ ਸੰਗਤਾਂ ਦਾ ਸਿੱਖ ਪਰਿਵਾਰ ਵੱਲੋਂ ਧੰਨਵਾਦ ਹੈ। ਬੱਚੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਸਿੱਖ ਪਰਿਵਾਰ ਨੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ। ਮਹਾਰਾਜ ਬੱਚੀ ਨੂੰ ਚੜ੍ਹਦੀ ਕਲਾ, ਵਿੱਦਿਆ ਦੀ ਦਾਤ, ਦੇਸਾਂ ਪ੍ਰਦੇਸਾਂ ਵਿੱਚ ਅਨੁਕੂਲ ਸਹਾਈ ਹੋਣ। ਸਮੂਹ ਸਿੱਖ ਪਰਿਵਾਰ ਨੂੰ ਬੇਨਤੀ ਹੈ, ਸਾਰੀਆਂ ਹੀ ਸੰਗਤਾਂ ਨੇ ਲੰਗਰ ਛਕ ਕੇ ਜਾਣਾ ਹੈ ਅਤੇ ਅਗਲੇ ਹਫ਼ਤੇ ਲੰਗਰ ਦੀ ਸੇਵਾ ਸਮੂਹ ਸਾਧ ਸੰਗਤ ਵੱਲੋਂ ਹੈ। ਜੇਕਰ ਕੋਈ ਵੀ ਸਿੱਖ ਪਰਿਵਾਰ ਇਹ ਸੇਵਾ ਲੈਣਾ ਚਾਹਵੇ ਤਾਂ ਲੈ ਸਕਦਾ ਹੈ। ਅਗਲੇ ਹਫ਼ਤੇ ਵੀ ਇਸੇ ਤਰ੍ਹਾਂ ਆਪ ਜੀ ਨੇ ਹਾਜ਼ਰੀਆਂ ਭਰਨੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।